ਫੋੜੇ ਫਿੰਸੀਆਂ ਤੇ ਦਾਗ ਧੱਬੇ ਵਾਲਾ ਚਿਹਰਾ ਵੀ ਚੰਦ ਵਾਂਗ ਲਿਸ਼ਕਾਂ ਮਾਰੂ ਜੇਕਰ ਤੁਸੀਂ ਆ ਨੀਮ ਫੇਸ ਵਾਸ਼ ਬਣਾ ਕੇ ਲਗਾਉਂਦੇ ਹੋ। ਇਹਦੇ ਲਈ ਆਪਾਂ ਲੈ ਲੈਣਾ ਨਿੰਮ। ਐਤਕੀ ਨਿੰਮ ਆ ਜਿਹੜੇ ਉਹ ਘੱਟ ਹੀ ਹਰੇ ਹੋਏ ਨੇ, ਵਿੱਚ ਵਿੱਚ ਤਾਂ ਸੁੱਕ ਹੀ ਗਏ ਕਿਉਂਕਿ ਠੰਡ ਉਦੋਂ ਬਹੁਤ ਜ਼ਿਆਦਾ ਪਈ ਸੀ ਉਹਦੀ ਵਜ੍ਹਾ ਕਰਕੇ। ਤੇ ਹੁਣ ਜਿਹੜੇ ਨਿੰਮ ਦੇ ਆਪਾਂ ਸਾਰੀਆਂ ਪੱਤੀਆਂ ਨੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸੀ ਜਾਰ ਵਿੱਚ ਪਾ ਲਾਂਗੇ। ਇਹ ਆਪਾਂ ਵੱਧ ਘੱਟ ਲੈ ਸਕਦੇ ਆਂਗੇ, ਮੈਂ ਕਾਫੀ ਸਾਰੀਆਂ ਲਈਆਂ ਸੀਗੀਆਂ। ਤੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗੁਲਾਬ ਜਲ। ਚੰਗੀ ਤਰ੍ਹਾਂ ਆਪਾਂ ਸਾਰੇ ਪੱਤਿਆਂ ਨੂੰ ਪਹਿਲਾਂ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਗੁਲਾਬ ਜਲ ਲੈ ਲੈਂਦੇ ਹਾਂ ਜੀ, ਵਧੀਆ ਕਿਸੇ ਵੀ ਕੰਪਨੀ ਦਾ ਆਪਾਂ ਲੈ ਸਕਦੇ ਆਂਗੇ। ਤੇ ਇਹਦੇ ਵਿੱਚ ਤੁਸੀਂ ਪਾਣੀ ਤਾਂ ਨਾ ਹੀ ਪਾਇਓ, ਤੇ ਜੇਕਰ ਗੁਲਾਬ ਜਲ ਨਾ ਹੋਵੇ ਤਾਂ ਪਾਣੀ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਜੇ ਗੁਲਾਬ ਜਲ ਹੋਵੇ ਤਾਂ ਸਭ ਤੋਂ ਬੈਸਟ ਹੈ, ਕਿਉਂਕਿ ਇਹ ਜਿਹੜੀ ਹੁੰਦੀ ਹੈ ਜੀ ਟੈਨਿੰਗ ਉਹਨੂੰ ਵੀ ਰਿਮੂਵ ਕਰਦਾ ਗੁਲਾਬ ਜਲ, ਫੇਸ ਨੂੰ ਠੰਡਕ ਦਿੰਦਾ ਤੇ ਬਹੁਤ ਹੀ ਵਧੀਆ ਗਲੋ ਲਿਆਉਂਦਾ ਜੀ। ਤੇ ਇਹਦੇ ਵਿੱਚ ਪਾ ਕੇ ਆਪਾਂ ਜਿਹੜਾ ਪੇਸਟ ਆ ਉਹ ਆਪਾਂ ਤਿਆਰ ਕਰ ਲਾਂਗੇ। ਤੇ ਹੁਣ ਆਪਾਂ ਇੱਧਰ ਛਾਣਨੀ ਦੇ ਨਾਲ, ਚਾਹ ਪੁਣਨੀ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾਗਾ। ਇਹਦਾ ਜਿਹੜਾ ਰਸ ਹੈ ਉਹ ਆਪਾਂ ਸਾਰਾ ਨਿਚੋੜ ਲਾਂਗੇ। ਇਹਨੂੰ ਤੁਸੀਂ ਕੱਪੜੇ 'ਚ ਪਾ ਕੇ ਵੀ ਕੱਢ ਸਕਦੇ ਹੋ ਤੇ ਪੁਣਨੀ ਨਾਲ ਵੀ ਪੁਣ ਸਕਦੇ ਹੋ ਜੀ। ਤੇ ਸਾਰਾ ਜਿਹੜਾ ਰਸ ਹੈ ਉਹ ਆਪਾਂ ਕੱਢ ਲੈਣਾਗਾ। ਰੋਜ਼ ਵਾਟਰ ਇਹਦੇ ਵਿੱਚ ਜ਼ਰੂਰ ਪਾ ਲਿਓ ਜੀ, ਕਿਉਂਕਿ ਗਰਮੀ ਦੌਰਾਨ ਜੇਕਰ ਉਂਝ ਵੀ ਆਪਾਂ ਫੇਸ ਤੇ ਰੋਜ਼ ਵਾਟਰ ਦੀ ਸਪਰੇਅ ਕਰਦੇ ਹਾਂ ਤਾਂ ਉਹਦੇ ਨਾਲ ਵੀ ਜਿਹੜੀ ਟੈਨਿੰਗ ਆ ਉਹ ਵੀ ਦੂਰ ਹੁੰਦੀ ਆ, ਓਪਨ ਪੋਰ ਜਾਂ ਜਿਹੜੇ ਉਹ ਬੰਦ ਹੁੰਦੇ ਨੇਗੇ, ਤੇ ਬਹੁਤ ਹੀ ਵਧੀਆ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਵੀ ਗਲੋ ਆਉਂਦਾ ਗਾ ਫੇਸ ਤੇ। ਤੇ ਇੱਧਰ ਜਿਹੜਾ ਆਪਾਂ ਪੇਸਟ ਸੀਗਾ ਉਹ ਜਿਹੜੇ ਸਾਰੇ ਪੱਤੇ ਸੀਗੇ ਦੋ ਵਾਰੀ ਆਪਾਂ ਵਾਹਵਾ ਸਾਰਾ ਜਿਹੜਾ ਇਹਦਾ ਪੇਸਟ ਆ ਉਹ ਆਪਾਂ ਤਿਆਰ ਕਰ ਲਿਆ ਸੀਗਾ, ਜੂਸ ਆਪਾਂ ਇਹਦਾ ਕੱਢ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਐਲੋਵੇਰਾ ਜੈਲ। ਇਹ ਤੁਸੀਂ ਹੋਮਮੇਡ ਤਾਂ ਨਾ ਹੀ ਪਾਇਓ ਜੀ, ਕਿਉਂਕਿ ਹੋਮਮੇਡ ਨਾਲ ਇਹ ਜਿਹੜਾ ਗੁਲਾਬ ਜ ਮਤਲਬ ਆਪਾਂ ਜਿਹੜਾ ਫੇਸ ਵਾਸ਼ ਬਣਾਉਂਦੇ ਹਾਂ ਘੱਟ ਟਾਈਮ ਹੀ ਚੱਲਦਾ ਗਾ। ਦੋ ਚਮਚ ਆਪਾਂ ਇਹਦੇ ਵਿੱਚ ਪਾ ਲਈ ਜੀ ਐਲੋਵੇਰਾ ਜੈਲ ਤੇ ਇੱਕ ਚਮਚ ਆਪਾਂ ਪਾ ਲਿਆ ਜੀ ਸ਼ਹਿਦ ਦਾ। ਸ਼ਹਿਦ ਆ ਜਿਹੜਾ ਇਹ ਬਹੁਤ ਹੀ ਵਧੀਆ ਵਰਕ ਕਰਦਾ ਜੀ, ਚਿਹਰੇ ਤੇ ਇੱਕ ਚਮਕ ਲਿਆਉਂਦਾ ਗਾ। ਸੋ ਇਹਦੇ ਵਿੱਚ ਤੁਸੀਂ ਜਿਹੜਾ ਸ਼ਹਿਦ ਆ ਇਹ ਵਧੀਆ ਕੰਪਨੀ ਦਾ ਜਾਂ ਜਿਹੜਾ ਹੁੰਦਾ ਵਧੀਆ ਓਰੀਜਨਲ ਉਹ ਤੁਸੀਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਹੁਣ ਜਦੋਂ ਆਪਾਂ ਇਹਨੂੰ ਫੇਸ 'ਤੇ ਅਪਲਾਈ ਕਰਾਂਗੇ ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਇਹਦੀ ਝੱਗ ਵੀ ਬਣੇ, ਤਾਂ ਇਹਦੀ ਥਾਂ ਆਪਾਂ ਕਰਾਂਗੇ ਜੀ ਬੇਬੀ ਸ਼ੈਂਪੂ ਯੂਜ਼। ਮੈਂ ਇਹਦੇ ਵਿੱਚ ਦੋ ਤਿੰਨ ਚਮਚ ਸੀ ਜਿਹੜਾ ਬੇਬੀ ਸ਼ੈਂਪੂ ਵਰਤਿਆ ਜੀ। ਤੁਸੀਂ ਚਾਹੋ ਤਾਂ ਕੋਈ ਵੀ ਜਿਹੜੀ ਸ਼ੋ ਮਤਲਬ ਸਾਬਣ ਹੁੰਦੀ ਹੈਗੀ ਘੱਟ ਕੈਮੀਕਲ ਵਾਲੀ, ਉਹ ਤੁਸੀਂ ਗ੍ਰੈਂਡ ਕਰਕੇ ਉਹ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ ਤੇ ਕਿਸੇ ਵੀ ਆਪਾਂ ਬੋਟਲ ਵਿੱਚ ਇਹਨੂੰ ਭਰ ਲਾਂਗੇ। ਤੇ ਜਦੋਂ ਤੁਸੀਂ ਫੇਸ 'ਤੇ ਲਾਓਗੇ ਤੁਹਾਨੂੰ ਇੱਕ ਵੱਖਰਾ ਜਿਹਾ ਹੀ ਮਤਲਬ ਇੰਨਾ ਵਧੀਆ ਲੱਗੂ। ਤੇ ਇਹਦੇ ਵਿੱਚ ਤੁਸੀਂ ਚਾਹੋ ਵੀ ਜ਼ਿਆਦਾ ਇਹ ਗ੍ਰੀਨ ਜਿਹਾ ਹੋਵੇ ਤਾਂ ਤੁਸੀਂ ਗੁਲਾਬ ਜਲ ਇਹਦੇ ਵਿੱਚ ਹੋਰ ਐਡ ਕਰ ਸਕਦੇ ਹੋਗੇ। ਮੈਨੂੰ ਥੋੜ੍ਹਾ ਜਿਹਾ ਇਹ ਜ਼ਿਆਦਾ ਹੀ ਮਤਲਬ ਗਾੜਾ ਜਿਹਾ ਲੱਗ ਰਿਹਾ ਸੀਗਾ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਗੁਲਾਬ ਜਲ ਆ ਜਿਹੜਾ ਹੋਰ ਪਾ ਲਿਆ। ਇਹਦੇ ਵਿੱਚ ਤੁਸੀਂ ਪਾਣੀ ਤਾਂ ਨਾ ਹੀ ਪਾਇਓ ਜੀ, ਗੁਲਾਬ ਜਲ ਪਾਓਗੇ ਤਾਂ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਣਗੇ। ਇੱਧਰ ਆਪਾਂ ਕੀਪ ਨਾਲ ਇੱਕ ਬੋਟਲ ਵਿੱਚ ਇਹਨੂੰ ਸਾਰੇ ਨੂੰ ਭਰ ਲਿਆ ਸੀਗਾ। ਤੇ ਜਦੋਂ ਮੈਂ ਇਹਨੂੰ ਮਤਲਬ ਵੀ ਇਹ ਮੈਂ ਐਵੇਂ ਨਹੀਂ ਹੈ ਵੀ ਇਹ ਰੈਗੂਲਰ ਹੀ ਬਣਾਉਂਦੀ ਹੁੰਦੀ, ਜਦੋਂ ਵੀ ਕਿਤੇ ਐਂ ਲੱਗੇ ਹੁਣ ਜਿਵੇਂ ਗਰਮੀ ਵਾਲੀ ਆ ਬਹੁਤ ਹੀ ਜ਼ਿਆਦਾ ਦਾਣੇ ਜਿਹੇ ਹੋ ਜਾਂਦੇ ਨੇਗੇ, ਸੋ ਉਦੋਂ ਇਹ ਬਣਾ ਲੈਂਦੇ, ਬਹੁਤ ਵਧੀਆ ਵਰਕ ਆ। ਤੁਹਾਨੂੰ ਮੈਂ ਲਾ ਕੇ ਵੀ ਦਿਖਾਉਂਦੀ ਹਾਂ ਜੀ। ਥੋੜ੍ਹਾ ਜਿਹਾ ਆਪਾਂ ਹਥੇਲੀ 'ਤੇ ਲਾ ਕੇ ਚੰਗੀ ਤਰ੍ਹਾਂ ਆਪਾਂ ਫੇਸ 'ਤੇ ਇਹਨੂੰ ਮਸਾਜ ਕਰ ਲੈਣੀ ਆ। ਦੋ ਤਿੰਨ ਮਿੰਟ ਆਪਾਂ ਮਸਾਜ ਕਰਨੀ ਆ ਤੇ ਬਹੁਤ ਹੀ ਵਧੀਆ ਆਪਾਂ ਨੂੰ ਫਰਕ ਲੱਗੂਗਾ ਜੀ ਇਹਦੇ ਨਾਲ। ਸੋ ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਵੱਧ ਘੱਟ ਆਪਾਂ ਲਾ ਸਕਦੇ ਹਾਂ ਜੀ। ਤੇ ਬਹੁਤ ਦੋ ਕੁ ਮਿੰਟ ਆਪਾਂ ਮੈਂ ਕਹਿ ਰਹੀ ਹਾਂ ਵੀ ਮਸਾਜ ਹੋਰ ਕਰ ਲਿਓ।
ਤੇ ਹੋਰ ਲਗਾ ਕੇ ਚੰਗੀ ਤਰ੍ਹਾਂ ਆਪਾਂ ਜਿਹੜਾ ਫੇਸ ਹੈ ਉਹਨੂੰ ਚੰਗੀ ਤਰ੍ਹਾਂ ਆਪਾਂ ਸਰਕੂਲੇਸ਼ਨ ਮੋਸ਼ਨ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਜ ਕਰ ਲਿਆ ਜੀ। ਕਿਉਂਕਿ ਇਹ ਜਿਹੜਾ ਫੇਸ ਵਾਸ਼ ਹੁਣ ਦੂਜੀ ਆਪਾਂ ਕੋਈ ਵੀ ਵਰਤਦੇ ਹਾਂ, ਇਹਦੇ ਵਿੱਚ ਅਨੇਕਾਂ ਹੀ ਕੈਮੀਕਲ ਹੁੰਦੇ ਨੇ, ਕਈਆਂ ਨੂੰ ਸੂਟ ਕਰਦੇ, ਕਈਆਂ ਨੂੰ ਨਹੀਂ ਕਰਦੇ। ਜਿਨ੍ਹਾਂ ਨੂੰ ਨਹੀਂ ਸੂਟ ਕਰਦੇ, ਉਹ ਇਹ ਜਿਹੜਾ ਫੇਸ ਵਾਸ਼ ਆ ਉਹ ਘਰ ਵਿੱਚ ਲਿਕੁਇਡ ਵਾਲਾ ਬਣਾ ਸਕਦੇ ਨੇ। ਵੈਸੇ ਆਪਾਂ ਇੱਕ ਪਾਊਡਰ ਫਾਰਮ ਵਾਲਾ ਦੱਸਿਆ ਹੋਇਆ, ਉਹ ਵੀ ਬਹੁਤ ਵਧੀਆ, ਕਿਉਂਕਿ ਮੇਰੇ ਫੇਸ ਤੇ ਕੋਈ ਵੀ ਚੀਜ਼ ਉਹ ਅਲਰਜੀ ਕਰਦੀ ਹੈ ਤਾਂ ਮੈਂ ਹਮੇਸ਼ਾ ਇਹੀ ਚੀਜ਼ਾਂ ਹੀ ਯੂਜ਼ ਕਰਦੀ ਆਂਗੀ। ਤੁਸੀਂ ਦੇਖ ਸਕਦੇ ਵੀ ਬਹੁਤ ਹੀ ਵਧੀਆ ਇਹਦੇ ਨਾਲ ਫਰਕ ਲੱਗੂਗਾ, ਫੇਸ ਆ ਜਿਹੜਾ ਸਾਫ਼-ਸਾਫ਼ ਹੋ ਜਾਂਦਾ। ਸੋ ਜਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।